ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਨਾ ਨੀਨੂ? ਤੂੰ ਵੀ ਕਰਦਾ ਉਮੀਦ? ਓਕੇ, ਸੋ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਜੀ Yes, ਨੀਰ ਨੇ ਸਹੀ ਗੈਸ ਕੀਤਾ, ਲਵ ਲੌਕ ਬ੍ਰਿਜ ਤੇ।
Love Lock Bridge.
ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਆ ਖੂਬਸੂਰਤ ਨਜ਼ਾਰਾ ਹੈ।
ਮੰਮਾ ਨੂੰ ਲੈ ਕੇ।
ਸੋ ਆਹ ਖੂਬਸੂਰਤ ਨਜ਼ਾਰਾ ਵੀ ਦੇਖ ਲਓ ਇੱਕ ਵਾਰੀ। ਤੇ ਪਹਿਲਾਂ ਤੁਹਾਨੂੰ ਆਪਾਂ ਥੋੜਾ ਜਿਹਾ ਲਾਗੇ ਦਾ ਇੱਥੋਂ ਦਾ ਵਿਊ ਦਿਖਾਉਨੇ ਆ। ਸਹੀ ਆ।
ਤੇ ਠੰਡੀ ਲੱਗੀ ਜਾਂਦੀ ਆ।
ਫਿਰ ਤੁਹਾਨੂੰ ਸਾਰੀ ਸਿਟੀ ਦਾ ਉੱਪਰੋਂ ਵਿਊ ਦਿਖਾਵਾਂਗੇ ਤੇ ਉਹਦਾ ਤੁਸੀਂ ਆਨੰਦ ਲਓ। ਲੋਕੀ ਇੱਥੇ ਮੱਛੀਆਂ ਫੜਨ ਆਉਂਦੇ ਆ ਤੇ ਇਹ ਕੁੱਕੜ ਬਣਿਆ। ਸੋ ਇਹ ਆਪਣੇ ਘਰ ਦੇ ਲਾਗੇ ਦਾ ਹੀ ਨਜ਼ਾਰਾ ਆ।
ਸਾਡਾ ਘਰ ਇੱਧਰ ਨੂੰ ਆ।
ਯੈਸ, ਸਾਡੇ ਘਰ ਤੋਂ ਡਰਾਈਵ ਆ 2-3 ਮਿੰਟ ਦੀ।
2-3 ਮਿੰਟ।
ਯਾ, ਸੋ ਇੱਥੇ ਮੇਨਲੀ
ਬ੍ਰਿਜ ਦੇਖਦਾ ਪਿਆ।
ਲੋਕੀ ਨਾ ਝੀਲ ਬਣਾਈ ਹੋਈ ਆਰਟੀਫੀਸ਼ੀਅਲ, ਮੈਨ ਮੇਡ, ਤੇ ਆਉਂਦੇ ਇੱਥੇ ਆ ਫਿਸ਼ ਫੜਨ। ਲੇਕਿਨ ਇਹਦਾ ਨਾਂ ਲਵ ਲੌਕ ਬ੍ਰਿਜ ਆ ਤੇ ਉਹਦਾ ਰੀਜ਼ਨ, ਉਹਦੇ ਪਿੱਛੇ ਇੱਕ ਰੀਜ਼ਨ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਿਉਂ ਜੀ, ਤੂੰ ਵੀ ਦਿਖਾਊਂਗਾ?
ਦੂਸਰਾ ਕੈਮਰਾਮੈਨ ਆ।
ਇਹ ਸਾਡਾ ਦੂਸਰਾ ਕੈਮਰਾਮੈਨ ਆ ਜਿਹੜਾ ਐਦਾਂ ਫੜਿਆ ਜਿੱਦਾਂ ਬੰਦੂਕ।
ਮੈਂ ਐਕਟਰ ਆ।
ਜਿੱਦਾਂ ਗੋਲੀ ਨਹੀਂ ਮਾਰਨ ਲੱਗਾ ਹੁੰਦਾ ਕਿਸੇ ਨੂੰ।
ਮੈਂ ਐਕਟਰ ਹਾਂ ਤੇ ਤੁਸੀਂ।
ਹਾਂ, ਚਲੋ ਆਪਾਂ ਅੱਗੇ ਚੱਲ ਕੇ ਦੇਖਦੇ ਆਂ ਤੇ ਫਿਰ ਤੁਹਾਨੂੰ ਦਿਖਾਵਾਂਗੇ ਕਿ ਇਹਨੂੰ ਕਹਿੰਦੇ ਕਿਉਂ ਆ ਲਵ ਲੌਕ ਬ੍ਰਿਜ।
ਕਿਉਂਕਿ ਇੱਥੇ ਨੂੰ ਤਾਲੇ ਲੱਗੇ ਹੁੰਦੇ।
ਹਾਂਜੀ।
ਮੈਨੂੰ ਲੱਗਦਾ ਉਹਦੇ ਅੰਦਰ ਛਿਪਕਲੀ ਹੈ।
ਛਿਪਕਲੀ ਹੈ, ਫਿਰ ਕੀ ਹੈ, ਛਿਪਕਲੀ ਹੈ। ਜਿੱਦਾਂ ਕਿ ਤੁਹਾਨੂੰ ਕਿਹਾ ਸੀ ਕਿ ਸ਼ਾਮ ਦਾ ਇੱਥੇ ਨਜ਼ਾਰਾ ਬਹੁਤ ਵਧੀਆ ਹੁੰਦਾ ਆ ਤੇ ਆਪਾਂ ਇਸੇ ਕਰਕੇ ਸ਼ਾਮ ਨੂੰ ਵੀ ਆਏ ਆ ਤੇ ਤੁਹਾਨੂੰ ਮੈਂ Yeah, water is very good.
Water.
ਤੁਹਾਨੂੰ ਦਿਖਾਉਂਦੇ ਆ ਜ਼ੂਮ ਕਰਕੇ। ਉਹ ਵੀ ਮੱਛੀਆਂ ਫੜਦੇ ਪਏ। ਇਹ ਨਾ ਸ਼ੌਂਕੀਆ ਤੌਰ ਤੇ ਵੈਸੇ
ਗੋਰੇ ਲੋਕ ਆਂਦੇ ਆ।
ਮੱਛੀਆਂ ਫੜਦੇ ਆ। ਇਹ ਵੈਸੇ ਖਾਂਦੇ ਖੁੰਦੇ ਨਹੀਂ ਆ ਕਿਉਂਕਿ ਇਹਨਾਂ ਨੂੰ ਬਸ ਐਵੇਂ ਹੀ ਲਾ ਕੇ ਖੜੇ ਰਹਿੰਦੇ ਆ ਕਿੰਨੀ ਕਿੰਨੀ ਦੇਰ ਕਿ ਮੱਛੀ ਆ ਜਾਵੇ।
ਇਹ ਕਿਆ ਹੈ?
ਆ ਕੇ ਮੈਂ ਇਹਨਾਂ ਨੂੰ ਕਈ ਵਾਰ ਵੇਖਿਆ, ਫੜ ਕੇ ਫਿਰ ਵਾਪਸ ਹੀ ਸਿੱਟ ਦਿੰਦੇ ਆ। ਚਲੋ ਆਪਾਂ ਅੱਗੇ ਨੂੰ ਰੁਖ ਕਰਦੇ ਆਂ। ਲਾਸਟ ਟਾਈਮ ਅਸੀਂ ਜਦੋਂ ਆਏ ਸੀਗਾ, ਸਾਰੀ ਇੱਥੇ ਰੇਤਾ ਹੀ ਰੇਤਾ ਸੀਗੀ। ਹੁਣ ਇਸ ਟਾਈਮ ਤੇ ਇਹਨਾਂ ਬਹੁਤ ਸੋਹਣਾ ਬਣਾ ਦਿੱਤਾ। ਤੇ ਪਰਲੇ ਪਾਸੇ ਦਾ ਵੀ ਵਿਊ ਆ। ਉਹ ਅੱਜ ਤੇ ਆਪਾਂ ਨੂੰ ਇਹਦੇ 'ਚ ਇੱਕ ਬੱਤਖ ਵੀ ਲੱਭ ਗਈ।
ਬਤਖ, ਡੱਕ ਮਿਲ ਗਈ, ਡੱਕ।
ਚਲੋ ਇਦਾਂ ਕਰਦੇ ਆਂ ਕਿ ਤੁਹਾਨੂੰ ਉੱਪਰ ਦਾ ਸਾਰਾ ਵਿਊ ਦਿਖਾਉਂਦੇ ਆ ਕਰੀ ਫਿਰ।
ਦੱਸਾਂਗੇ ਇਹਨੂੰ ਲਵ ਲੌਕ ਬ੍ਰਿਜ ਕਿਉਂ ਕਹਿੰਦੇ।
ਹਾਂ, ਵਿਊ ਦੇਖਿਓ, ਸਾਰੀ ਗ੍ਰੀਨਰੀ। ਇੱਧਰਲੀ ਸਾਈਡ ਨੂੰ ਜੇ ਆਪਾਂ ਦੇਖੀਏ, ਇੱਧਰ ਵਾਲੀ ਸਾਈਡ ਨੂੰ ਪਹਾੜ ਆ ਤੇ ਇੱਧਰ ਵਾਲੀ ਸਾਈਡ ਨੂੰ ਸਿਟੀ ਆ ਤੇ ਦੋਵੇਂ ਮਿਕਸ ਕੰਬੀਨੇਸ਼ਨ ਆ, ਬਹੁਤ ਸੋਹਣਾ ਵਿਊ ਆਉਂਦਾ। ਤੇ ਚਲੋ ਤੁਹਾਨੂੰ ਲੈ ਕੇ ਚੱਲਦੇ ਉੱਪਰ।
ਠੰਡ ਬੜੀ ਆ ਤੇ ਇੱਧਰ ਮਸਤੀਆਂ ਬਹੁਤ ਚੜੀਆਂ ਹੋਈਆਂ ਨੇ ਇਹਨੂੰ। ਅੱਗੇ ਇਕੱਲਾ ਨਾ ਭੱਜ, ਅੱਗੇ ਡੌਗੀ ਆ ਗਏ ਨਾ ਫਿਰ ਪਤਾ ਲੱਗਣਾ। ਤੇ ਆ ਤੁਸੀਂ ਖੂਬਸੂਰਤ ਜਿਹੜਾ ਨਜ਼ਾਰਾ ਆ ਉਹ ਦੇਖੋ, ਜਿੱਦਾਂ ਕਿ ਇੱਧਰ ਤੁਹਾਨੂੰ ਦੱਸਿਆ ਸੀ ਪਹਾੜ, ਤੇ ਇੱਧਰ ਸ਼ਾਇਦ ਬਲੈਕ ਸ਼ੈਡੋ ਆਉਂਦੀ ਹੋਊ ਕਿਉਂਕਿ ਉੱਥੇ ਸਨ ਦੀ ਵਜ੍ਹਾ ਨਾਲ।
ਸੰਡ ਸੰਡ।
ਨੋ, ਸਨ ਗਿਆ, ਸੰਡ ਨਹੀਂ ਗਿਆ। ਤੇ ਇੱਧਰ ਸਿਟੀ ਆ ਜਿਹੜਾ ਤੁਸੀਂ ਹੁਣੇ ਉੱਪਰ ਦਾ ਵਿਊ ਦੇਖਿਆ। ਆ ਇੱਧਰ ਇਹਨਾਂ ਨੇ ਜਿਹੜੀ ਲੇਕ ਬਣਾਈ ਆ, ਲੇਕ ਆ, ਲੇਕ ਹੀ ਇਹਨੂੰ ਕਹਿੰਦੇ। ਤੇ ਵੇਕ ਨਹੀਂ, ਲੇਕ ਜਿਹੜੀ।
ਅੱਜ ਦਿਨ ਸਾਡਾ ਲਿਸਨਿੰਗ ਟੈਸਟ ਹੋਇਆ ਸੀ, ਪਤਾ ਨਹੀਂ ਮੇਰੇ ਕਿੰਨੇ ਮਾਰਕ ਆਣਗੇ।
ਕੋਈ ਨਹੀਂ, ਤੇਰੇ ਮਾਰਕ ਵੀ ਦੇਖ ਲੈਣੇ, ਕਿਉਂਕਿ ਠੰਡ ਦੀ ਵਜ੍ਹਾ ਨਾਲ ਹੁਣ ਘੱਟ ਆ ਲੋਕ ਇੱਥੇ ਜਿਹੜੇ ਮੱਛੀਆਂ ਫੜਨ ਆਉਂਦੇ, ਨਹੀਂ ਤਾਂ ਅਦਰਵਾਇਜ਼ ਕਾਫੀ ਇੱਥੇ
ਹੁੰਦੇ ਆ 10-15 ਲੋਕ।
ਹਾਂ, ਕਾਫੀ ਲੋਕ ਹੁੰਦੇ ਆ, ਕਿਉਂਕਿ ਇੱਥੋਂ ਦਾ ਜਿਹੜਾ ਨਾ ਨਜ਼ਾਰਾ ਹੀ ਬੜਾ ਵਧੀਆ ਆ, ਖੂਬਸੂਰਤੀ ਵਾਲਾ ਆ, ਗ੍ਰੀਨਰੀ ਆ। ਫਿਰ ਇੱਧਰ ਸਾਰੀਆਂ ਉਹ ਲੱਗੀਆਂ ਹੋਈਆਂ ਨੇ, ਸਟੇਅਰ ਦੇ ਉੱਪਰ ਚੇਅਰਸ ਲੱਗੀਆਂ ਹੋਈਆਂ ਵਾ, ਉੱਥੇ ਬੈਠਦੇ ਨੇ ਕਪਲਸ ਜਾਂ ਜੋ ਵੀ ਆਪਣੇ ਫੈਮਿਲੀ ਮੈਂਬਰਸ।
ਮੈਂ ਤਾਂ ਵਾਪਸ ਚਲਾ
ਵਾਈ ਵਾਪਸ ਚੱਲਾਂ। ਤੇ ਬੋਟਸ ਵੀ ਚੱਲਦੀਆਂ ਨੇ, ਲੇਕਿਨ ਜਿੱਦਾਂ ਤੁਹਾਨੂੰ ਪਤਾ ਹੀ ਆ ਸਰਦੀਆਂ ਦਾ ਸਮਾਂ, ਉਹਦੀ ਵਜ੍ਹਾ ਨਾਲ ਫਿਰ ਸਾਰੇ ਆਪੋ ਆਪਣੇ ਘਰਾਂ 'ਚ ਵੜੇ ਹੋਏ ਆ। ਬਾਕੀ ਉੱਧਰ ਕੁਛ ਦੂਰੀ ਦੇ ਉੱਤੇ ਉਹ ਤੁਹਾਨੂੰ ਦਿਖਾਉਣਾ, ਉਹ ਲੱਗੇ ਆ ਆਪਣਾ ਮੱਛੀਆਂ ਫੜਨ, ਨਾਲ ਡੋਗੀਜ਼ ਵੀ ਨੇ। ਫਨ ਹੀ ਹੈ ਇਹਨਾਂ ਵਾਸਤੇ। ਆ ਦੇਖੋ, ਤੁਹਾਨੂੰ ਦੱਸਿਆ ਸੀ ਨਾ, ਇੱਥੋਂ ਬੋਟ ਰੈਂਟ ਵੀ ਕਰ ਸਕਦੇ ਆ। ਹੁਣ ਇਸ ਟਾਈਮ ਉਹਨਾਂ ਚੱਕੀਆਂ ਹੋਈਆਂ ਨੇ, ਕਿਉਂਕਿ ਸਿਆਲਾਂ ਦੇ ਵਿੱਚ ਬਹੁਤ ਘੱਟ ਆ ਜਿਹੜੇ ਲੈ ਕੇ ਜਾਂਦੇ ਆ। ਅਦਰਵਾਈਜ਼ ਕੀ ਹੁੰਦਾ ਕਿ ਆਪਣੀਆਂ ਵੀ ਰੱਖੀਆਂ ਹੋਈਆਂ ਗੋਰਿਆਂ ਨੇ ਬੋਟਾਂ, ਤੇ ਕਿਉਂਕਿ ਇਹਨਾਂ ਨੂੰ ਸ਼ੌਂਕ ਹੁੰਦਾ ਇਹਨਾਂ ਚੀਜ਼ਾਂ ਦਾ। ਚਲੋ, ਇੱਥੋਂ ਦਾ ਤੁਸੀਂ ਨਜ਼ਾਰਾ ਲਿਆ, ਤੇ ਹੁਣ ਜਿਹੜੀ ਮੇਨ ਚੀਜ਼ ਆ, ਵਿਊ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਜਿਹੜੀ ਮੇਨ ਚੀਜ਼ ਆ ਤੁਹਾਨੂੰ ਉਹ ਦਿਖਾਉਂਦੇ ਆ, ਜਿਹਦੇ ਕਰਕੇ ਮਸ਼ਹੂਰ ਆ ਲਵ ਲੌਕ ਬ੍ਰਿਜ, ਉਹਦੇ ਕੋਲ ਚੱਲਦੇ ਆ ਆਪਾਂ। ਸੋ ਇਹ ਬ੍ਰਿਜ ਆ, ਥੱਲੇ ਲੇਕ ਆ, ਇੱਦਾਂ ਦੇ ਕਾਫੀ ਥਾਵਾਂ ਤੇ ਹੁੰਦੇ ਆ। ਸੋ ਇਹ ਸਾਡੇ ਲਾਗੇ ਇੱਕ ਛੋਟਾ ਜਿਹਾ ਹੀ ਆ, ਉਹਨਾਂ ਨੇ ਬਣਾਇਆ। ਤੁਹਾਨੂੰ ਪਤਾ ਹੈ ਕਮਿਊਨਿਟੀ ਦੇ ਵਿੱਚ ਅੰਗੇਜ ਰੱਖਣ ਵਾਸਤੇ ਲੋਕਾਂ ਨੂੰ ਬਣਾਉਂਦੇ ਆ। ਚਲੋ ਤੁਹਾਨੂੰ ਉੱਪਰ ਦਿਖਾਉਣਾ ਤੇ ਰੀਜ਼ਨ ਦੱਸਦਾ ਇਹਨੂੰ ਕਿਉਂ ਕਹਿੰਦੇ ਆ। ਉੱਪਰ ਜਾਣ ਤੋਂ ਪਹਿਲਾਂ ਇੱਧਰ ਮੈਂ ਨੋਟਿਸ ਕੀਤਾ, ਮੈਂ ਕਿਹਾ ਚਲੋ ਇੱਧਰ ਦਾ ਵੀ ਦੇਖ ਲੈਂਦੇ ਹਾਂ। ਬਾਕੀ ਇੱਥੇ ਬੰਦਾ ਬੈਠਾ ਹੋਵੇ, ਆਹੀ ਸਮਾਂ ਹੋਵੇ ਸ਼ਾਮ ਦਾ, ਤੇ ਕਿੰਨਾ ਸੋਹਣਾ ਆਨੰਦ ਆਉਂਦਾ। ਨਾਲ ਆਪਣਾ ਬੰਦਾ ਖਾਣ ਪੀਣ ਨੂੰ ਲੈ ਕੇ ਆਵੇ ਇੱਥੇ, 2-3 ਘੰਟੇ ਨੇਚਰ ਦੇ ਨਾਲ ਸਪੈਂਡ ਕਰੇ, ਵਧੀਆ ਲੱਗਦੀਆਂ ਇਹ ਵਾਲੀਆਂ ਚੀਜ਼ਾਂ ਸਾਰੀਆਂ। ਤੇ ਉਹ ਜਿਹੜੀ ਚੀਜ਼ ਮੈਂ ਨੋਟਿਸ ਕੀਤੀ ਆ, ਉਹ ਇਹ ਆ ਕਿ ਇੱਥੇ ਜਿਹੜੇ ਆਹ ਵਾਲੇ ਇਹਦੇ ਲਾਗੇ ਘਰ ਆ ਨਾ, ਉਹਨਾਂ ਨੇ ਆਪਣੀਆਂ ਬੋਟਸ ਖੁਦ ਰੱਖੀਆਂ, ਜਿੱਦਾਂ ਤੁਹਾਨੂੰ ਦੱਸਿਆ। ਉਹ ਦੂਰ ਤੁਸੀਂ ਦੇਖ ਸਕਦੇ ਹੋਣੇ ਆ, ਕੁਛ ਘਰਾਂ ਨੇ ਪਾਰਕ ਕੀਤੀਆਂ ਹੋਈਆਂ, ਕੁਛ ਸ਼ਾਇਦ ਬਾਹਰ ਇੱਧਰ ਲੈ ਕੇ ਗਏ ਨੇ, ਕਿਉਂਕਿ ਕਾਫੀ ਦੂਰ ਏਰੀਏ ਤੱਕ ਇਹ ਫੈਲੀ ਹੋਈ ਆ, ਫੈਲੀਆਂ ਹੋਈਆਂ ਨੇ। ਤੇ ਬਾਕੀ ਸਹੀ ਆ, ਵਧੀਆ ਸਾਰਿਆਂ ਦਾ। ਸ਼ੇਰ ਕੀ ਕਹਿੰਦਾ? ਕਹਿੰਦਾ ਮੈਂ ਸ਼ੇਰ ਹਾਂ। ਤੂੰ ਸ਼ੇਰ ਆ? ਸ਼ੇਰ ਨੂੰ ਠੰਡ ਲੱਗ ਗਈ। ਚਲੋ ਆਪਾਂ ਤੁਹਾਨੂੰ ਇੱਦਾਂ ਹੀ ਲੈ ਕੇ ਚੱਲਦੇ ਹਾਂ ਹੌਲੀ ਹੌਲੀ। ਸੋ ਇਹ ਆ ਜੀ ਲਵ ਲੌਕ ਬ੍ਰਿਜ ਦੇ ਉੱਪਰ ਆਪਾਂ ਇਸ ਟਾਈਮ ਤੇ।
ਇਸ ਟਾਈਮ।
ਤੇ ਯਾ, ਸੋ ਇਹਨੂੰ ਕਹਿੰਦੇ ਕਿਉਂ ਵਾ? ਕਿਉਂਕਿ ਇੱਥੇ ਜਿੰਨੇ ਵੀ ਪਿਆਰ ਕਰਨ ਵਾਲੇ ਹੁੰਦੇ ਆ, ਉਹ ਕੀ ਕਰਦੇ ਆ ਕਿ ਆਪਣਾ ਨਾ
ਵਾਲੇ ਹੈਪੀ
Between hearts.
ਹੈਂ, ਹਾਂ, ਆ ਡੈਕੋਰੇਟਿਵ ਤਾਲੇ ਜਾਂ ਕੁਛ ਵੀ ਹੁੰਦਾ ਨਾ, ਉਹ ਇੱਥੇ ਲੋਕ ਲਾ ਕੇ ਜਾਂਦੇ ਆ। ਤੁਹਾਨੂੰ ਪਤਾ ਹੀ ਆ ਕਿ ਇਹ ਸਾਰੀਆਂ ਮੰਨਤਾਵਾਂ ਸਿਰਫ ਆਪਣੇ 'ਚ ਨਹੀਂ ਹੁੰਦੀਆਂ, ਇਹ ਜਿੰਨੇ ਗੋਰੇ ਹੋ ਗਏ ਉਹ ਵੀ ਇਹਨਾਂ ਚੀਜ਼ਾਂ ਨੂੰ ਮੰਨਦੇ ਆ। ਸੋ ਉਹ ਆਪਣੇ ਜਿੰਨੇ ਲਵ ਵਨਸ ਹੁੰਦੇ ਆ ਉਹਨਾਂ ਦੇ ਨਾਂ ਦੇ ਜਾਂ ਕਪਲਸ ਖੁਦ ਆ ਕੇ ਸਾਰੇ ਇੱਥੇ ਤਾਲੇ ਲਾ ਕੇ ਜਾਂਦੇ ਆ।
ਸੋ ਇਹ ਵਾਲਾ ਦੇਖੋ, ਇਹ ਵਾਲਾ, this
ਯੈਸ, ਕਿਹੜਾ ਵਾਲਾ? Which one?
<laughs> Birds are two birds.
one.
Two birds. ਓ ਅੱਛਾ,
Love birds.
ਉਹ ਇੱਥੇ ਮਤਲਬ ਕਿ ਭਰਿਆ ਪਿਆ ਵਾ ਇਸ ਟਾਈਮ ਤੇ, ਤੇ ਇਹਨਾਂ ਨੇ ਹੁਣ ਘੱਟ ਕਰ ਦਿੱਤੇ ਆ, ਸ਼ਾਇਦ ਲਾਹ ਦਿੱਤੇ ਆ, ਲੇਕਿਨ ਮੋਸਟਲੀ ਲਾਉਂਦੇ ਨਹੀਂ ਹੁੰਦੇ। ਲਾਸਟ ਟਾਈਮ ਆਏ ਸੀਗੇ, ਜ਼ਿਆਦਾ ਭਰਿਆ ਹੋਇਆ ਸੀਗਾ। ਹੁਣ ਐਤਕੀ ਕੀ ਆ ਕਿ ਇਹਨਾਂ ਨੇ ਥੋੜ੍ਹੇ ਥੋੜ੍ਹੇ ਲਾਏ ਹੋਏ ਆ, ਕੁਛ ਲਾਹ ਤੇ ਹੋਣੇ ਆ ਜਾਂ ਡਿੱਗ ਗਏ ਹੋਣੇ ਆ ਜਾਂ ਖੋਲ ਕੇ ਲੈ ਗਏ ਹੋਣੇ ਆ, ਕਿਉਂਕਿ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਨੋਕਾਮਨਾ ਆਪਣੀਆਂ ਕਹਿੰਦੇ ਮੰਨਦੇ ਆ ਜਾਂ ਲੋਕ ਲਾ ਕੇ ਜਾਂਦੇ ਆ।
Kayla S Bloom November.
ਜੇ ਸ਼ਾਇਦ ਉਹਨਾਂ ਦੀ ਵਿਆਹ ਹੋ ਜਾਂਦਾ ਜਾਂ ਕੁਛ ਵੀ, ਤੇ ਉਹਦੇ ਤੋਂ ਬਾਅਦ ਲਾਹ ਦਿੰਦੇ ਹਨਾ। ਇਹਦਾ ਰੀਜ਼ਨ ਕੀ ਹੈ? ਸੁਣ, ਆਹ ਕਿਸੇ ਨੇ ਹਾਰਟ ਬਣਾਇਆ ਹੋਇਆ ਇੱਥੇ, ਕਿਸੇ ਨੇ ਉਹਦਾ ਹਾਰਟ ਬਣਾਇਆ ਹੋਇਆ। ਹਾਂਜੀ, ਆਇਆ ਮਜ਼ਾ ਠੰਡ ਵਿੱਚ ਠਰ ਕੇ?
ਬਹੁਤ ਠੰਡੀ ਠੰਡੀ
ਹਵਾ ਹੀ ਬੜੀ ਤੇਜ਼ ਚੱਲਦੀ ਪਈ ਹੈ।
ਆ। ਲੇਕ ਆ ਨਾ ਕੋਲੇ, ਇਹਦੇ ਕਰਕੇ ਜ਼ਿਆਦਾ ਠੰਡ ਲੱਗਦੀ।
ਹਾਂ, ਲੇਕ ਦੀ ਵਜ੍ਹਾ ਨਾਲ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕੁਛ ਵੀ ਨਹੀਂ, ਕੁਛ ਵੀ ਨਹੀਂ। ਤੇ ਇਹੋ ਹੀ ਆ, ਉਮੀਦ ਕਿ ਤੁਹਾਨੂੰ ਜਿਹੜੀ ਇਹ ਵਾਲੀ ਵੀਡੀਓ ਦੇਖ ਕੇ ਬਹੁਤ ਮਜ਼ਾ ਆਇਆ ਹਨਾ, ਤੇ ਮਜ਼ਾ ਆਇਆ ਤੇ ਫਿਰ ਇਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਤੁਹਾਡੀ ਮਰਜ਼ੀ ਹੈ ਕਰਨਾ ਕਰਨਾ, ਨਹੀਂ ਕਰਨਾ ਤੇ ਕਰ ਹੀ ਲਿਓ, ਤਾਂ ਵੀ ਕਰਨਾ ਹੀ ਕਰਨਾ।
ਤਾਂ ਵੀ ਕਰਨਾ।
ਹੁਣ ਇਹ ਤੁਹਾਡੀ ਡਿਊਟੀ ਲੱਗ ਗਈ ਆ ਕਰਨ ਦੀ, ਕਿਉਂਕਿ ਜੇ ਤੁਸੀਂ ਐਦਾਂ ਦੇ ਖੂਬਸੂਰਤ ਨਜ਼ਾਰੇ ਦੇਖਣੇ ਆ ਨਾ ਸਮੇਂ-ਸਮੇਂ ਤੇ, ਇਹ ਤਾਂ ਕੁਛ ਵੀ ਨਹੀਂ ਆ, ਤੇ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ। ਕਿਉਂਕਿ ਜਿਹੜੇ ਦੂਸਰੇ ਮਤਲਬ ਕਿ ਵਲੋਗਰਸ ਵਗੈਰਾ ਆਉਂਦੇ ਨਾ, ਤੇ ਉਹਨਾਂ ਦਾ ਕੀ ਹੁੰਦਾ ਵਾ, ਉਹ ਆ ਕੇ ਫਿਰ ਲਿਮਟਿਡ ਜਿਹੀਆਂ ਥਾਵਾਂ ਤੇ ਨਾ, ਜਿੱਦਾਂ ਫੇਮਸ ਫੇਮਸ ਹੁੰਦੀਆਂ, ਸਿਰਫ ਉੱਥੇ ਉੱਥੇ ਵਿੱਚ ਘੁੰਮ ਸਕਦੇ ਆ, ਕਿਉਂਕਿ ਲਿਮਟਿਡ ਟਾਈਮ ਪੀਰੀਅਡ ਹੁੰਦਾ। ਆਪਣਾ ਕੀ, ਆਪਾਂ ਤਾਂ ਰਹਿੰਦੇ ਇੱਥੇ ਆ, ਤਾਂ ਆਪਾਂ ਇਸ ਕਰਕੇ ਹੌਲੀ ਹੌਲੀ ਸਾਰੀਆਂ ਥਾਵਾਂ ਐਕਸਪਲੋਰ ਕਰਾਂਗੇ। ਤੁਹਾਨੂੰ ਮਿਲਾਂਗੇ ਛੇਤੀ, ਤੇ ਉਦੋਂ ਤੱਕ ਲਈ ਕੀ ਕਰਨਾ ਆ, ਵੇਟ ਕਰਨੀ ਆ, ਤੇ ਫਿਰ ਮਿਲਾਂਗੇ ਜੀ ਨੈਕਸਟ ਵੀਡੀਓ 'ਚ। Bye bye.